ਔਰ ਅੱਗੇ ਨਾ ਆਈ ਮੇਰਾ ਭਰਾ ਬਾਜ ਅਸੀਂ ਅੰਦਰ ਆ ਜਾਣਾ ਬਾਜ ਨਾ ਗਈ ਸਾਡ ਦੀ ਜਿਹੜੀ ਆਰਗੇਨਾਈਜ਼ ਕ੍ਰਾਈਮ ਤੇ ਟੈਰਰ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਅਸੀਂ ਚਾਰ ਆਪਰੇਟਿਵਸ ਫੜੇ ਆ ਬੱਬਰ ਖਾਲਸਾ ਇੰਟਰਨੈਸ਼ਨਲ ਜਿਹੜੇ ਰਿਲੇਟਡ ਨੇ ਔਰ ਇਹ ਚਾਰੋਂ ਜਿਹੜੇ ਮੁਲਜ਼ਮ ਨੇ ਇਹ ਸਾਡੇ ਤਰਨਤਾਰਨ ਡਿਸਟ੍ਰਿਕਟ ਦੇ ਰਹਿਣ ਵਾਲੇ ਆ اور ਇਹਨਾਂ ਨੇ ਤਰਨਤਾਰ ਨੇਰੀਏ ਚ ਐਕਸਟਰਸ਼ਨ ਵਾਸਤੇ ਫਾਇਰਿੰਗ ਕਰਕੇ ਇਨਸੀਡੈਂਟਸ ਵੀ ਇਨਵੋਲਡ ਨੇ ਚਾਹੇ ਉਹ اٹمپ ਟੂ ਮਰਡਰ ਵੀ ਹੈ ਪੁਰਾਣੇ ਮੁਕਦਮੇ ਵੀ ਇਹਨਾਂ ਦੇ ਦਰਜ ਹੈ ਕਈ ਦੋਸ਼ੀਆਂ ਤੇ ਬੇਸਿਕਲੀ ਇਹਨਾਂ ਨੇ ਤਰਨਤਾਰ ਨੇਰੀਏ ਦੇ ਵਿੱਚ ਇੱਕ ਮੈਡੀਕਲ ਪ੍ਰੈਕਟਿਸ਼ਨਰ ਦੇ ਘਰ ਤੇ ਫਾਇਰਿੰਗ ਪੂਰਿੰਗ ਕੀਤੀ ਐਕਸਟਰਸ਼ਨ ਦੇ ਮੰਤਵ ਨਾਲ ਉਸ ਤੋਂ ਬਾਅਦ ਇੱਕ ਐਕ ਸਰਵਿਸਮੈਨ ਦੇ ਵੀ ਫਾਇਰਿੰਗ ਕੀਤੀ ਤੇ ਇੱਕ ਐਜੂਕੇਸ਼ਨਲ ਇੰਸਟੀਟਿਊਸ਼ਨ ਦੇ ਉੱਤੇ ਵੀ ਫਾਇਰਿੰਗ ਕੀਤੀ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਗ੍ਰੈਫਿਟੀ ਅਪਰ ਲਿਖੀ ਗਈ ਸੀ ਕੋਰਟ ਕੰਪਲੈਕਸ ਦੇ ਨੇੜੇ ਇੱਧਰ ਪਟਵਾਰਖਾਨੇ ਕੋਲ ਤੇ ਜਿਹੜਾ ਰੇਲਵੇ ਸਟੇਸ਼ਨ ਤੇ ਅੰਮ੍ਰਿਤਸਰ ਉਹ ਵੀ ਦੋਨੋਂ ਕੇਸ ਸੋਲਵ ਹੋਏ ਨੇ ਇਹਨਾਂ ਵੱਲੋਂ ਉਹ ਦੋਨੋਂ ਜਿਹੜੇ ਕ੍ਰਾਈਮ ਕੀਤੇ ਗਏ ਸੀ ਬੇਸਿਕਲੀ ਇਹ ਬੰਦੇ ਸ਼ਮਸ਼ੀਰ ਸ਼ੇਰਾ ਇੱਕ ਬੀਕੇਆਈ ਆਪਰੇਟਿਵ ਹੈ ਜਿਹੜਾ ਅਰਮੀਨੀਆ ਦੇ ਵਿੱਚ ਹੈਗਾ ਤੇ ਉਹਨੂੰ ਪਿੱਛੇ ਜੇ ਡਟੇਨ ਵੀ ਕੀਤਾ ਉੱਥੋਂ ਦੀ ਪੁਲਿਸ ਨੇ ਇਸ ਤੋਂ ਇਲਾਵਾ ਪ੍ਰਭ ਦਾਸੂਵਾਲਟ ਤੇ ਅਫਰੀਦੀ ਤੂਦ ਜਿਹੜੇ ਦੋਨੋਂ ਤਰਨਤਾਰਨ ਦੇ ਨੋਟੋਰੀਅਸ ਗੈਂਗਸਟਰ ਨੇ ਉਹਨਾਂ ਦੇ ਇਸ਼ਾਰਿਆਂ ਤੇ ਵੀ ਕੰਮ ਕਰਦੇ ਰਹੇ ਇਹਨਾਂ ਦੀ ਪਛਾਣ ਗੁਰਵਿੰਦਰ ਏਲੀਅਸ ਹਰਮਨ ਇਹ ਪਿੱਖੀਵਿੰਡ ਦਾ ਵਿਸ਼ਾਲ ਜਿਹੜਾ ਹੈਗਾ ਇਹ ਨਾਨਕ ਸਰ ਤਰਨਤਾਰਨ ਦੇ ਮੁਹੱਲੇ ਦਾ ਹੈ ਇੱਕ ਦੂਸਰਾ ਜਿਹੜਾ ਹੈਗਾ ਲੜਕਾ ਪਿੱਖੀਵਿੰਡ ਤਰਨਤਾਰਨ ਦਾ ਹੀ ਆ ਉਹ ਵੀ ਔਰ ਜੋਬਨਦੀਪ ਇਹ ਪਿੱਖੀਵਿੰਡ ਦੇ ਹੀ ਹੈ ਜਿਆਦਾ ਉਸ ਏਰੀਏ ਦੇ ਲੜਕੇ ਨੇ ਮੇਨ ਜਿਹੜਾ ਕੰਮ ਹੈ ਗੁਰਵਿੰਦਰ ਹਰਮਨ ਤੇ ਵਿਸ਼ਾਲ ਇਹ ਦੋਨੋਂ ਇਨਵੋਲਡ ਸੀਗੇ ਕੀਦੀ ਜਿਹੜਾ ਵਿਸ਼ਾਲ ਕੀਦੀ ਆ ਦੋ ਵਿਸ਼ਾਲ ਨੇ ਇਹਨਾਂ ਚ ਇਹਨਾਂ ਨੇ ਸਾਰੇ ਮੇਨ ਜਿਹੜੇ ਕੰਮ ਕੀਤੇ ਆ ਤੇ ਲੌਜਿਸਟਿਕ ਸਪੋਰਟ ਜਿਹੜਾ ਦੂਸਰਾ ਵਿਸ਼ਾਲ ਹੈ ਮੋਹੱਲਾ ਨਾਨਕ ਸਰ ਤਰਨਤਾਰਨ ਵਾਲਾ ਉਹ ਦਿੰਦਾ ਸੀ ਤੇ ਜੋਬਨਦੀਪ ਸ਼ਰਮਾ ਜਿਹੜਾ ਇਹਨੂੰ ਬਾਹਰੋਂ ਪੈਸੇ ਆਏ ਸੀਗੇ ਤੇ ਅਕਾਊਂਟ ਚ ਆਉਂਦੇ ਸੀਗੇ ਜਦੋਂ ਵੀ ਕ੍ਰਾਈਮ ਨੂੰ ਜਿਹੜੇ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੰਦੇ ਸੀਗੇ ਇਹ ਤਰਨਤਾਰਨ ਪੁਲਿਸ ਵੀ ਸਾਡੇ ਨਾਲ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਇਹਨਾਂ ਤੋਂ ਜਿਹੜੀ ਟੋਟਲ ਰਿਕਵਰੀ ਇੱਕ ਪਿਸਟਲ 3B ਹੋਰ ਸਪਰੇਅ ਪੇਂਟ ਕੈਨ ਉਹਨਾਂ ਦੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਬਿਨਾ ਨੰਬਰੀ ਬੇਸਿਕਲੀ ਜਦੋਂ ਅੱਜ ਸਵੇਰ ਦੀ ਗੱਲ ਹੈ ਕਿ ਪੁਲਿਸ ਪਾਰਟੀ ਸਾਡੇ ਐਸਆਈ ਸਿਵਲ ਲਾਈਨ ਦੇ ਉਹ ਇਥੇ ਵਿਜੀਲੈਂਸ ਆਫਿਸ ਦੇ ਕੋਲ ਪੈਟਰੋਲਿੰਗ ਕਰ ਰਹੇ ਸੀਗੇ ਕਿਉਂਕਿ ਰਾਤ ਨੂੰ ਨਾਈਟ ਡੋਮੀਨੇਸ਼ਨ ਚੱਲ ਰਹੀ ਹੈ ਫੈਸਟੀਵਲ ਸੀਜ਼ਨ ਕਰਕੇ ਉਹਨਾਂ ਨੇ ਬਿਨਾਂ ਨੰਬਰੀ ਮੋਟਰਸਾਈਕਲ ਇੱਕ ਦੇਖਿਆ ਇਹਨਾਂ ਨੂੰ ਜਦੋਂ ਚੈੱਕ ਕਰਨ ਵਾਸਤੇ ਗਏ ਤਾਂ ਇਹਨਾਂ ਚ ਇੱਕ ਬੰਦਾ ਭੱਜ ਪਿਆ ਤਾਂ ਦੂਜੇ ਨੇ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਤ ਨਾਲ ਤਾਂ ਉਹ ਐਸਆਈ ਨੇ ਵੀ ਆਪਣੇ ਸਰਵਿਸ ਪਿਸਟਲ ਨਾਲ ਹਵਾ 'ਚ ਪਹਿਲਾਂ ਫਾਇਰ ਕਰਕੇ ਵਾਰਨ ਕੀਤਾ ਇੱਕ ਲੜਕਾ ਇੱਕ ਤੋਂ ਭੱਜ ਗਿਆ ਆਪਣੇ ਉਹਦੇ ਤੋਂ ਲਫਾਫਾ ਵੀ गिर ਗਿਆ ਦੂਜੇ ਨੇ ਫੇਰ ਦੁਬਾਰਾ ਜਦੋਂ ਫਾਇਰ ਕੀਤਾ ਤਾਂ ਪੁਲਿਸ ਨੇ ਸੈਲਫ ਡਿਫੈਂਸ ਫਾਇਰ ਕੀਤਾ ਜਿਸ ਨਾਲ ਉਹ ਇੰਜਰਡ ਹੋਇਆ ਉਸ ਤੋਂ ਇਲਾਵਾ ਜਿਹੜਾ ਦੂਜਾ ਲੜਕਾ ਉਹਨੂੰ ਭੱਜ ਕੇ ਪੁਲਿਸ ਪਾਰਟੀ ਨੇ ਵੀ ਕਾਬੂ ਕਰ ਲਿਆ ਸੋ ਇਹ ਚਾਰੋਂ ਮੁਲਜ਼ਮ ਜਿਹੜੇ ਗ੍ਰਿਫਤਾਰ ਹੋਏ ਨੇ ਇਹ ਜਿਹੜਾ ਮੇਨ ਹੈ ਗੁਰਵਿੰਦਰ ਹਰ ਏਲੀਸ ਹਰਮਨ ਇਹ ਐਡਮਿਟਡ ਹੈ ਹਸਪੀਟਲ ਚ ਜਿਹੜੇ ਇਲਾਜ ਹੈ ਇਹਦੇ ਨਾਲ ਸਾਡੇ ਜਿਹੜਾ ਤਰਨਤਨ ਤੇ ਇਸ ਏਰੀਏ ਦੇ ਵਿੱਚ ਜਿਹੜਾ ਮੋਡਿਊਲ ਸੀਗਾ ਉਹ ਸਾਰੇ ਬਸਟ ਕੀਤਾ ਇਹਨਾਂ ਦੇ ਬਾਕੀ ਨੈਟਵਰਕਸ ਸਾਰੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਆਂ ਔਰ ਤਰਨਤਨ ਪੁਲਿਸ ਦੀ ਟੀਮ ਵੀ ਸਾਡੇ ਨਾਲ ਆਈ ਹੋਈ ਹੈ ਸਾਰੇ ਜੁਆਇੰਟਲੀ ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਰਕੇ ਕੀਤੀ ਜਾ ਰਹੀ ਸਰ ਲਫਾਫਾ ਡਿੱਗੋ ਉਹਦੇ ਵਿੱਚ ਕੀ ਸੀ ਪੇਂਟ ਦਾ ਉਹ ਸੀਗਾ ਕੈਨ ਜੀ ਇਸ ਦਾ ਕੀ ਕੰਮ ਸੀਗਾ ਕੋ ਲੱਗਦਾ ਕੁਛ ਹੈ ਦੇਖੋ ਬੇਸਿਕਲੀ ਇਹ ਗ੍ਰੈਫਿਟੀ ਦਾ ਕੰਮ ਕਰਦੇ ਆਂ ਲਾਲਚ ਵਾਸਤੇ ਤੇ ਇਹਨਾਂ ਨੂੰ ਪੈਸੇ ਜਿਹੜੇ ਆ ਜਾਂਦੇ ਬਾਹਰੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਜੋ ਬੰਦੇ ਅਕਾਊਂਟ ਦੇ ਵਿੱਚ ਆਏ ਆ ਉਸ ਚੱਕਰ ਦੇ ਵਿੱਚ ਤੇ ਨਾਲ ਐਕਸਟਰਸ਼ਨ ਤੇ ਅਟੈਂਪਟ ਟੂ ਮਰਡਰ ਦੇ ਪਰਚੇ ਵੀ ਇਹਨਾਂ ਤੇ ਪੁਰਾਣੇ ਦਰਜ ਨੇ ਤਰਨਤਨ ਦੇ ਏਰੀਏ ਚ ਔਰ ਉੱਥੇ ਕਾਫੀ ਦਹਿਸ਼ਤ ਪਾਈ ਹੋਈ ਸੀ ਪਿੱਛੇ ਵਿਵਨਡਵਲਟੋ ਏਰੀਏ ਚ ਇਹਨਾਂ ਨੇ ਔਰ ਜਿੱਥੇ ਵੀ ਜਾ ਕੇ ਪਹਿਲਾਂ ਫਾਇਰਿੰਗ ਕਰ ਦੇਣੀ ਮੁੜ ਕੇ ਬੰਦੇ ਨੂੰ ਐਕਸਟਰਸ਼ਨ ਕਾਲ ਆ ਜਾਣੀ ਉਸ ਤਰ੍ਹਾਂ ਦੀਆਂ ਐਕਟੀਵਿਟੀਜ਼ ਜਿਹੜੀਆਂ ਫੋਰਨ ਬੇਸ ਹੈਂਡਲਰਸ ਦੇ ਇਸ਼ਾਰਿਆਂ ਤੇ ਕਰਦੇ ਰਹੇ ਆ ਸਰ ਇੱਥੇ ਕਿਸ ਸੰਮਚਾਰ ਤੋਂ ਪੜੇ ਸੀਗੇ ਜੀ ਇਹ ਡੈਫੀਨਿਟਲੀ ਕੋਈ ਨੋ ਕੋ ਕ੍ਰਾਈਮ ਕਰਨ ਦੇ ਚੱਕਰ ਚ ਸੀਗੇ ਉਹ ਸਾਰੀ ਹੁਣ ਪੁੱਛ ਕੇ ਚੱਲੇਗੀ ਉਹਨਾਂ ਦਾ ਕੋਈ ਗ੍ਰਾਫਿਟੀ ਦੁਬਾਰਾ ਲਿਖਣ ਦੀ ਕੋਸ਼ਿਸ਼ ਕਰ ਰਹੇ ਹੁਣ ਇਸ ਸਬੰਧ ਦੇ ਵਿੱਚ ਪਹਿਲਾਂ ਸਿਵਲ ਲਾਈਨ ਚ ਵੀ ਪੁਲਿਸ ਇੱਥੇ ਕੇਸ ਦਰਜ ਹੈ ਔਰ ਜੀਆਰਪੀ ਦੇ ਵਿੱਚ ਵੀ ਜਿਹੜੀ ਟ੍ਰੇਨ ਦੇ ਉੱਤੇ ਵੀ ਲਿਖਿਆ ਗਿਆ ਸੀ ਉਹ ਕੇਸ ਵੀ ਦਰਜ ਹੈ ਇਹਨਾਂ ਸੋਲਵ ਹੋਇਆ ਸਾਰੇ ਦਾ ਸਾਰਾ ਕਿੰਨੇ ਲੋਕ ਇੰਜਰਡ ਕਿੰਨੇ ਹੋਏ ਨੇ ਇੱਕ ਇੰਜਰਡ ਹੈ ਜੀ ਤਿੰਨ ਗ੍ਰਿਫਤਾਰ ਨੇ ਤਿੰਨ ਅਦਰਵਾਇਜ਼ ਠੀਕ ਨੇ ਚਾਹਲੇ ਨੇ ਗ੍ਰਿਫਤਾਰ ਇੱਥੋਂ ਹੀ ਫਿਰ ਮੁਕਤ ਹਾਂਜੀ ਹਾਂਜੀ ਉਸ ਤੋਂ ਬਾਅਦ ਗ੍ਰਿਫਤਾਰੀਆਂ ਦੂਸਰੇ ਦੀਆਂ ਇਹਨਾਂ ਦੀ ਪੁੱਛ ਗਿੱਤੇ ਹੋਈਆਂ ਜੀ ਸਰ ਕਿੰਨੀਆਂ ਕ੍ਰੋਪੀਆਂ ਮੰਗ ਕਿਹਦੇ ਦੇਖੋ ਉਹ ਸਾਰੀ ਗੱਲ ਤਰਨਤਾਰਨ ਪੁਲਿਸ ਦੀ ਟੀਮ ਮੈਂ ਤੁਹਾਨੂੰ ਦੱਸਿਆ ਸੀ ਜੁਆਇੰਟਲੀ ਉਹਨਾਂ ਨੂੰ ਰਿਕੁਐਸਟ ਕਰਕੇ ਬੁਲਾਇਆ ਹੋਇਆ ਉਹ ਵੀ ਨਾਲ ਕਰ ਰਿਹਾ ਸਾਰੀ ਡੀਪਲੀ ਇਨਵੈਸਟੀਗੇਟ ਕੀਤੀ ਜਾਏਗੀ ਸਰ ਜਿਹੜੇ ਸਲੋਗਨ ਲਿਖੇ ਗਏ ਕਿਹਦੇ ਕਹਿੰਦੇ ਲਿਖੇ ਗਏ ਉਹ ਤਾਂ ਐਸਐਫਜੀ ਵਾਲੇ ਲਖਾਉਂਦੇ ਹੀ ਹੈ ਜੀ ਤਾਂ ਆਪਾਂ ਨੂੰ ਪਤਾ ਹੀ ਹੈ ਜਿਹਦੇ ਪਿੱਛੇ ਕੋਈ ਨਾਮ ਤਾਂ ਸਾਹਮਣੇ ਆਇਆ ਇੰਡੀਆ ਦਾ ਕੋਈ ਨਾਮ ਸਾਹਮਣੇ ਆਇਆ ਨਹੀਂ ਇੰਡੀਆ ਦਾ ਅਜੇ ਕੋਈ ਨਹੀਂ ਇੰਡੀਆ ਦੇ ਹੀ ਨੇ ਆਪਰੇਟਿਵਸ ਔਰ ਕ੍ਰਿਮੀਨਲਸ ਹੈਗੇ ਜਿਹੜੇ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੰਦੇ ਆ ਪੈਸੇ ਦੇ ਲਾਲਚ ਪਿੱਛੇ ਔਰ ਜਿਹੜੇ ਕ੍ਰਿਮੀਨਲ ਐਕਟੀਵਿਟੀਜ਼ ਸ਼ਾਮਿਲ ਨੇ ਆ ਪਹਿਲਾਂ ਵੀ ਕਿਹਨੇ ਕੋਲੀਆਂ ਸਰ ਤੇ ਪੈਸੇ ਆਏ ਸਰ ਹੁਣ ਤਾਂ ਕੋਈ ਹਾਂਜੀ ਖਾਤੇ 'ਚ ਪੈਸਾ ਆਇਆ ਇਹਨਾਂ ਦੇ ਕੋਈ ਹਾਂਜੀ ਜਵਨ ਨੂੰ ਬਾਹਰੋਂ ਐਸਵੀਜੀ ਵੱਲੋਂ ਇਹਦੇ ਅਕਾਊਂਟ 'ਚ ਆਇਆ ਇਹਨਾਂ ਵਾਸਤੇ ਉਹਨਾਂ ਨੇ ਦੂਜੇ ਆਪਣੇ ਦੋਸਤਾਂ ਦਾ ਅਕਾਊਂਟ ਦਿੱਤਾ ਸੀਗਾ ਜੋ ਬੰਦੀਪ ਸ਼ਰਮਾ ਜਿਹੜਾ ਟਰੱਕ ਦਾ ਕੰਮ ਕਰਦਾ ਨਾਲ ਉਦੇ ਅਕਾਊਂਟ ਚੋਂ ਤਾਂ ਹੀ ਉਹ ਅਰੈਸਟ ਹੋਇਆ ਇਸ ਕੇਸ ਚ ਸਰਕਰ ਹੋ ਕਿਸ ਤਰ੍ਹਾਂ ਦੇ ਸਰ ਇੱਕ ਕੀ ਹਲਾਤ ਨੇ ਤੇ ਕੋਈ ਇੱਕ ਬਾਰ ਬਾਰ ਆਇਆ ਜਿਹੜਾ ਮੁੰਡਾ ਬਾਰ ਬਾਰ ਦਾ ਕੰਮ ਕੰਪ ਕਰਦਾ ਵਿਸ਼ਾਲ ਐਨ ਇੰਪਲੋਇਡ ਦੋ ਬਾਰ ਬਾਰ ਦਾ ਕੰਮ ਕਰਦੇ ਰਾਦਰ ਇੱਕ ਮੁੰਡਾ ਟਰੱਕ ਦੇ ਉੱਤੇ ਕੰਮ ਕਰਦਾ ਸਰ ਕਿੰਨੀਆਂ ਗੋਲੀਆਂ ਸਰ ਚੱਲੀਆਂ ਗਈਆਂ ਸੀ ਦੋ ਇਹਨਾਂ ਵੱਲੋਂ ਹੋਈਆਂ ਦੋ ਫਾਇਰ ਪੁਲਿਸ ਵੱਲੋਂ ਇੱਕ ਹਵਾ ਚ ਰੋਕਣ ਵਾਸਤੇ ਵਾਰਨਿੰਗ ਦਾ ਦੂਜਾ ਇਹਨਾਂ ਦੇ ਜਦੋਂ ਸੈਲਫ ਡਿਫੈਂਸ ਚ ਲੱਗੀ ਹੈ ਥੈਂਕ ਯੂ ਜੀ